ਸਕੂਲ 'ਚ ਬੱਚਿਆਂ ਨੂੰ ਪੜ੍ਹਾਏਗੀ AI ਟੀਚਰ। ਇੱਕ ਵਾਰ 'ਚ ਬੋਲ ਸਕਦੀ ਹੈ 32 ਭਾਸ਼ਾਵਾਂ।
ਨਰਸਰੀ ਤੋਂ ਲੈ ਕੇ 10+2 ਤੱਕ ਕੋਈ ਵੀ ਸਬਜੈਕਟ ਤੇ ਕੋਈ ਵੀ ਕਲਾਸ ਪੜ੍ਹਾ ਸਕਦੀ ਹੈ। ਇਸ ਲਈ
ਆਸਾਨੀ ਨਾਲ ਪੜ੍ਹਾਏ ਜਾਣਗੇ ਔਖੇ ਵਿਸ਼ੇ।
Rectangle is calculated by multiplying its length by its width. The formula is area equals length times width.
ਜਾਣੋ IRIS ਕੌਰ ਦੀਆਂ ਖਾਸੀਅਤਾਂ।
ਤੇ ਉਸਨੇ ਪੜ੍ਹਾਈ ਤੋਂ ਬਿਨਾਂ ਹੋਰ ਬੱਚੇ ਨਾਲ ਗੱਲ ਨਹੀਂ ਕਰਨੀ ਕੋਈ।
ਇਨਸਾਨਾਂ ਵਾਂਗ ਸਾੜੀ ਪਹਿਨੇ ਕਲਾਸਰੂਮ ਦੇ ਵਿੱਚ ਖੜੀ ਇਹ ਇੱਕ AI ਟੀਚਰ ਹੈ ਜੋ ਬਿਲਕੁਲ ਮਨੁੱਖੀ ਅਧਿਆਪਕ ਦੀ ਤਰ੍ਹਾਂ ਬਣਾਈ ਗਈ ਹੈ। ਵੱਡੀ ਗੱਲ ਇਹ ਹੈ ਕਿ ਇਹ AI ਟੀਚਰ 32 ਭਾਸ਼ਾਵਾਂ ਬੋਲ ਸਕਦੀ ਹੈ, ਬੱਚਿਆਂ ਦੇ ਔਖੇ ਵਿਸ਼ਿਆਂ ਨੂੰ ਆਸਾਨੀ ਨਾਲ ਪੜ੍ਹਾ ਸਕਦੀ ਹੈ ਤੇ ਕਿਸੇ ਮਨੁੱਖੀ ਅਧਿਆਪਕ ਦੀ ਛੁੱਟੀ ਤੇ ਉਸ ਦੀ ਥਾਂ ਵੀ ਲੈ ਸਕਦੀ ਹੈ। ਇਸ AI ਟੀਚਰ ਦਾ ਨਾਮ IRIS ਕੌਰ ਰੱਖਿਆ ਗਿਆ ਹੈ। ਨਾਰਥ ਇੰਡੀਆ ਦੀ ਪਹਿਲੀ AI robot ਟੀਚਰ ਹੈ ਜੋ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਸਕੂਲ 'ਚ ਪਹੁੰਚੀ ਹੈ। ਸੰਗਰੂਰ ਦੇ ਵਿੱਚ ਇੱਕ ਨਿੱਜੀ ਸਕੂਲ ਦੇ ਵਿੱਚ ਇਸ AI ਟੀਚਰ ਨੂੰ ਦੇਖ ਬੱਚਿਆਂ ਦੇ ਵਿੱਚ ਵੀ ਉਤਸ਼ਾਹ ਭਰ ਗਿਆ। ਹਰ ਕੋਈ ਬੜੇ ਗੌਰ ਦੇ ਨਾਲ ਇਸ AI ਟੀਚਰ ਨੂੰ ਦੇਖ ਰਿਹਾ ਸੀ। ਡਾਕਟਰ ਜਗਜੀਤ ਸਿੰਘ ਨੇ AI robot ਟੀਚਰ ਦੇ ਸੰਬੰਧਿਤ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਇਸ AI ਟੀਚਰ ਦਾ ਨਾਮ IRIS ਕੌਰ ਰੱਖਿਆ ਗਿਆ ਹੈ ਤੇ ਇਹ ਵੀ ਦੱਸਿਆ ਗਿਆ ਹੈ ਕਿ ਜਦੋਂ ਕੋਈ ਸਕੂਲ ਦੇ ਵਿੱਚੋਂ ਟੀਚਰ ਛੁੱਟੀ ਲੈ ਜਾਂਦਾ ਸੀ ਤਾਂ ਉਸ ਦੇ ਨਾਲ ਬੱਚਿਆਂ ਦੀ ਪੜ੍ਹਾਈ ਤੇ ਮਾੜਾ ਅਸਰ ਪੈਂਦਾ ਸੀ। ਹੁਣ AI robot ਟੀਚਰ ਦੀ ਘਾਟ ਨੂੰ ਪੂਰਾ ਕਰੇਗੀ ਤੇ ਕਲਾਸ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਕਰੇਗੀ। ਮਿਸਯੂਜ਼ ਹੋਣ ਨੂੰ ਧਿਆਨ ਵਿੱਚ ਰੱਖਦਿਆਂ ਇਸ ਨੂੰ ਸੈਟੇਲਾਈਟ ਦੇ ਨਾਲ ਜੋੜਿਆ ਗਿਆ ਹੈ ਤੇ ਕੋਈ ਵੀ ਸਵਾਲ ਪੁੱਛੇ ਜਾਣ ਦੇ 5 ਸਕਿੰਟਾਂ ਬਾਅਦ ਇਹ ਉਸ ਦਾ ਜਵਾਬ ਦਿੰਦੀ ਹੈ। ਡਾਕਟਰ ਜਗਜੀਤ ਸਿੰਘ ਨੇ ਇਹ ਵੀ ਦੱਸਿਆ ਕਿ ਇਸ ਵਿੱਚ 32 ਭਾਸ਼ਾਵਾਂ ਅਪਲੋਡ ਨੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਲ ਵਰਲਡ ਦੀਆਂ ਭਾਸ਼ਾਵਾਂ ਵੀ ਇਸ ਵਿੱਚ ਡਾਊਨਲੋਡ ਹੋ ਜਾਣਗੀਆਂ। ਜਦੋਂ ਵੀ ਕੋਈ ਬੱਚਾ ਇਸ ਨੂੰ ਸਵਾਲ ਕਰੇਗਾ ਤਾਂ ਉਸ ਦਾ ਜਵਾਬ ਸਪੀਚ ਦੇ ਰਾਹੀਂ ਤੇ ਪਿੱਛੇ ਲੱਗੀ LCD ਦੇ ਵਿੱਚ ਵੀ ਦਿਖਾਈ ਦੇਵੇਗਾ, ਜਿਸ ਦੇ ਨਾਲ ਬੱਚਿਆਂ ਨੂੰ ਸਮਝਾਉਣਾ ਬਹੁਤ ਹੀ ਆਸਾਨ ਹੋਏਗਾ। ਉਹਨਾਂ ਕਿਹਾ ਹੈ ਕਿ ਸਾਡਾ ਫਰਜ਼ ਹੈ ਕਿ ਬੱਚਿਆਂ ਨੂੰ ਆਧੁਨਿਕ ਤਕਨੀਕ ਦਾ ਹਾਣੀ ਬਣਾਇਆ ਜਾਵੇ ਤੇ ਉਸ ਦੀ ਸਹੀ ਵਰਤੋਂ ਬਾਰੇ ਦੱਸਿਆ ਜਾਵੇ। ਉਹਨਾਂ ਇਹ ਵੀ ਕਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਹੋਰ ਵੀ ਵਧੀਆ ਤਕਨੀਕ ਦੇ ਨਾਲ ਜਾਣੂ ਕਰਵਾਇਆ ਜਾਏਗਾ।
ਇਹ ਜਿਹੜੀ ਇਹਦੀ ਰੋਬੋਟ ਟੀਚਰ ਦੀ ਯਾਤਰਾ ਹੈਗੀ ਹੈ, ਇਹ 25 ਸਕੂਲਸ ਦੀ ਹੈ। ਆਈ ਸਕੂਲ ਦੇ ਨਾਂ ਹੇਠ ਇਹ ਕੰਮ ਕਰਦੇ ਨੇ ਤੇ ਅਸੀਂ ਇਹ ਬੱਚਿਆਂ ਨੂੰ ਜਾਣੂ ਕਰਵਾਉਣ ਵਾਸਤੇ ਵੀ AI ਦਾ ਬੜਾ ਰੌਲਾ ਪੈ ਰਿਹਾ ਪੂਰੇ ਵਿਸ਼ਵ ਦੇ ਵਿੱਚ ਵੀ ਹੈ ਕੀ ਹੈ, ਤੇ ਕਈ ਇਸ ਨੂੰ ਬੜੇ ਅਲੱਗ ਤਰੀਕਿਆਂ ਨਾਲ ਸਮਝਦੇ ਨੇ। ਇਸ ਲਈ ਬੱਚੇ ਇਸ ਨੂੰ ਚੰਗੀ ਤਰ੍ਹਾਂ ਸਮਝ ਲੈਣ ਤੇ ਇਸ ਦੀ ਯੂਟੀਲਾਈਜੇਸ਼ਨ ਕੀ ਹੋ ਸਕਦੀ ਹੈ, ਅਧਿਆਪਕ ਸਮਝ ਲੈਣ, ਇਸ ਮਕਸਦ ਨਾਲ ਇਹ ਅਸੀਂ ਜਿਹੜਾ ਲੈ ਕੇ ਆਏ ਹਾਂ। ਤੇ ਅੱਜ ਇਹ ਬਸੰਤ ਵੈਲੀ ਸਕੂਲ ਦੇ ਵਿਦਿਆਰਥੀਆਂ ਨਾਲ ਰੂਬਰੂ ਹੋ ਰਹੀ ਹੈ। IRIS ਇਸ ਦਾ ਨਾਮ ਹੈਗਾ ਅਤੇ ਇਹਦੇ ਵਿੱਚ ਇਹ ਕਿਸੇ ਵੀ ਹੱਦ ਤੱਕ ਕਿਸੇ ਵੀ ਸਮੇਂ ਅਧਿਆਪਕ ਦਾ ਸਥਾਨ ਨਹੀਂ ਲਊਗੀ। ਇਹ ਅਧਿਆਪਕ ਦੀ ਅਸਿਸਟੈਂਟ ਹੈ, ਇਹ ਇੱਕ ਟੀਚਿੰਗ ਏਡ ਹੈ। ਦੂਸਰੇ ਪੱਧਰ ਦੇ ਵਿੱਚ ਮੈਂ ਕਹਿ ਦਾਂ, ਜਿਵੇਂ ਟੀਚਰ ਪੜ੍ਹਾਉਣ ਵੇਲੇ ਆਪਾਂ ਗੱਲ ਕਹਿ ਦਈਏ ਵੀ ਸਮਾਰਟ ਕਲਾਸ, ਚੌਕ ਬੋਰਡ ਦਾ ਇਸਤੇਮਾਲ ਕਰਦੇ ਨੇ, ਇਹ ਟੀਚਿੰਗ ਏਡ ਹੈ। ਇਸ ਦੀ ਏਡ ਦੇ ਤੌਰ 'ਤੇ ਵਰਤੋਂ ਹੋਊਗੀ ਅਤੇ ਅਧਿਆਪਕ ਤੋਂ ਬਿਨਾਂ ਨਹੀਂ ਇਹਦੀ ਵਰਤੋਂ ਹੋ ਸਕਦੀ। ਅਤੇ ਹਾਂ, ਇੱਕ ਤਰੀਕੇ ਨਾਲ ਇਹਦੀ ਵਰਤੋਂ ਸਕੂਲਾਂ ਵਿੱਚ ਹੋ ਸਕਦੀ ਹੈ ਜੋ ਬੜੀ ਵਿਲੱਖਣ ਹੈ। ਉਹ ਹੈ ਵੀ ਜਿਸ ਦਿਨ ਸਾਡਾ ਕੋਈ ਟੀਚਰ ਐਬਸੈਂਟ ਹੋਇਆ, ਇਹ ਕਲਾਸਰੂਮ ਦੇ ਵਿੱਚ ਹੈ, ਅਤੇ ਸਾਡੇ ਅਕਸਰ ਕੀ ਹੁੰਦਾ, ਜਦੋਂ ਟੀਚਰ ਐਬਸੈਂਟ ਹੋ ਜਾਂਦਾ, ਮੈਥ ਦਾ ਟੀਚਰ ਐਬਸੈਂਟ ਹੋ ਗਿਆ, ਤਾਂ ਉਹ ਉਸਨੂੰ ਪੰਜਾਬੀ ਦਾ ਟੀਚਰ ਨਹੀਂ ਪੜ੍ਹਾ ਸਕਦਾ, ਹਿੰਦੀ ਦਾ ਟੀਚਰ ਵੀ ਨਹੀਂ ਪੜ੍ਹਾ ਸਕਦਾ, ਹੋਰ ਸੋਸ਼ਲ ਸਟੱਡੀ ਦਾ ਟੀਚਰ ਵੀ ਨਹੀਂ ਪੜ੍ਹਾ ਸਕਦਾ ਅਤੇ ਦੂਸਰੀ ਗੱਲ ਹੋਰ ਕਲਾਸ ਦਾ ਟੀਚਰ ਨਹੀਂ ਪੜ੍ਹਾ ਸਕਦਾ। ਇਹ ਨਰਸਰੀ ਤੋਂ ਲੈ ਕੇ 10+2 ਤੱਕ ਕੋਈ ਵੀ ਸਬਜੈਕਟ ਅਤੇ ਕੋਈ ਵੀ ਕਲਾਸ ਪੜ੍ਹਾ ਸਕਦੀ ਹੈ। ਇਸ ਲਈ ਇਹੋ ਜਿਹੇ ਮੌਕੇ 'ਤੇ ਜਦੋਂ ਕੋਈ ਟੀਚਰ ਐਬਸੈਂਟ ਹੋ ਜਾਂਦਾ ਤਾਂ ਇਸ ਦੀ ਕਲਾਸ ਦੇ ਵਿੱਚ ਬੱਚਿਆਂ ਨੂੰ ਬਿਠਾਇਆ ਜਾ ਸਕਦਾ, ਤਾਂ ਕਿ ਉਹ ਆਪਣੇ ਜਿੰਨੇ ਵੀ ਸਿਲੇਬਸ ਕਵਰ ਕੀਤਾ ਜਾਂ ਅੱਗੇ ਕੁਛ ਸਮਝਣਾ ਚਾਹੁੰਦੇ ਨੇ ਜਾਂ ਉਸ ਦਾ ਇਹ ਕੋਈ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੈ, ਉਹ ਕਲੀਅਰ ਕਰਨਾ ਚਾਹੁੰਦੇ ਨੇ, ਉਹ ਸਾਰਾ ਇਹ ਮਤਲਬ ਕਰ ਸਕਦਾ। ਸੋ ਇਸ ਲਈ ਮੈਂ ਸਮਝਦਾ ਵੀ ਇੱਕ ਇਹ ਸਾਡਾ ਚੰਗਾ ਦੋਸਤ ਹੈ ਰੋਬੋਟ, ਅਤੇ ਇਹ ਇਸ ਦੀ ਵਰਤੋਂ ਵੀ ਉਵੇਂ ਕਰਨੀ ਚਾਹੀਦੀ ਹੈ। ਬਾਕੀ ਟੀਚਰ ਜਿਹੜਾ ਹੈਗਾ ਇਹ ਤਾਂ ਬੜਾ ਮਹਾਨ ਆ ਜੀ, ਅਤੇ ਇਹਦੇ ਵਿੱਚ ਤਾਂ ਮਾਂ ਦੀ ਮਮਤਾ ਵੀ ਆਉਣੀ ਆ ਬੱਚਿਆਂ ਨੂੰ, ਠੀਕ ਹੈ ਜੀ ਗੱਲ, ਅਤੇ ਨਾਲ ਉਹਨਾਂ ਦੇ ਭਾਵਨਾਵਾਂ ਦੀ ਵੀ ਕਦਰ ਕਰਨੀ ਹੈ। ਉਹ ਚੀਜ਼ ਮਸ਼ੀਨਾਂ 'ਚ ਨਹੀਂ ਹੋ ਸਕਦੀ। ਅਤੇ ਇਨਸਾਨ ਤਾਂ ਪਰਮਾਤਮਾ ਦੀ ਸਭ ਤੋਂ ਉੱਤਮ ਰਚਨਾ, ਉਸ ਤੋਂ ਉੱਪਰ ਕੁਛ ਨਹੀਂ ਹੋ ਸਕਦਾ, ਪਰੰਤੂ ਅਗਰ ਅਸੀਂ ਇਸ ਟੈਕਨੋਲੋਜੀ ਨੂੰ ਨਾ ਜਾਣਿਆ, ਅਸੀਂ ਪਿੱਛੇ ਰਹਿ ਜਾਂਗੇ।
ਤੇ ਤੁਹਾਨੂੰ ਲੱਗਦਾ ਇਹ ਮਿਸਯੂਜ਼ ਹੋ ਸਕਦਾ ਇਸ?
ਇਹਦੀ ਵਿਲੱਖਣਤਾ ਇਹੀ ਹੈ ਜੀ। ਅਦਰਵਾਈਜ਼ ਜਿਹੜੀ AI ਦੀ ਗੱਲ ਕਰਦੇ ਹਾਂ, ਤੁਹਾਡੇ ਮੋਬਾਈਲਾਂ ਵਿੱਚ ਵੀ ਪਈ ਹੈ। ਉਸ ਦੇ ਵਿੱਚ ਜਿਹੜੀ ਤੁਸੀਂ ਇਨਫੋਰਮੇਸ਼ਨ ਮੰਗੋਗੇ, ਉੱਥੇ ਬੱਚਾ ਇਹਨੂੰ ਕੁਛ ਵੀ ਦਿਖਾਈ ਦੇ ਸਕਦਾ, ਕੁਛ ਵੀ ਸੁਣਾਈ ਦੇ ਸਕਦਾ, ਜੋ ਬੱਚੇ ਦੇ ਸੁਣਨ ਯੋਗ ਜਾਂ ਦੇਖਣ ਯੋਗ ਨਹੀਂ ਹੈਗਾ। ਇਹਨੂੰ ਇੱਕ ਡੈਡੀਕੇਟਡ ਸਰਵਰ ਹੈ ਜਿੱਥੋਂ ਇਸ ਨੇ ਜਵਾਬ ਦੇਣਾ, ਅਤੇ ਉਸ ਨੇ ਪੜ੍ਹਾਈ ਤੋਂ ਬਿਨਾਂ ਹੋਰ ਬੱਚੇ ਨਾਲ ਗੱਲ ਨਹੀਂ ਕਰਨੀ ਕੋਈ। ਅਤੇ ਜੇ ਕੋਈ ਬੱਚਾ ਕੋਈ ਜਾਂ ਕੋਈ ਵੀ ਵਿਅਕਤੀ ਇਸ ਤੋਂ ਕੋਈ ਗਲਤ ਤਰ੍ਹਾਂ ਦਾ ਸਵਾਲ ਪੁੱਛਦਾ ਜੋ ਨਹੀਂ ਪੁੱਛਣ ਲਾਇਕ ਹੈਗਾ, ਉਸ ਦਾ ਰਿਪਲਾਈ ਨਹੀਂ ਕਰੂਗੀ। ਇਸ ਲਈ ਇਹ ਬਿਲਕੁਲ ਸੁਰੱਖਿਅਤ ਹੈ ਜੀ ਇਸ ਤਰ੍ਹਾਂ ਨਾਲ।